ਰਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm 'ਚ ਤੁਹਾਡਾ ਸਵਾਗਤ ਆ। ਅੱਜ ਬਹੁਤ ਹੀ ਚੰਗੀਆਂ ਝੋਟੀਆਂ ਪਿੰਡ ਮੱਤੇਵਾਲ ਪਹੁੰਚ ਚੁੱਕੀਆਂ ਜੀ। ਕਹਿੰਦੇ ਖੀਰੀਆਂ ਵੀ ਝੋਟੀਆਂ ਹੈਗੀਆਂ, ਦੋਂਦੀਆਂ ਵੀ ਹੈਗੀਆਂ ਬਾਈ ਕੋਲ, ਬਹੁਤ ਚੰਗੀਆਂ ਦੁੱਧ ਕੁਆਲਿਟੀ ਵਾਲੀਆਂ ਤੇ ਕਹਿੰਦੇ ਵੀ ਜ਼ਿਆਦੀਆਂ ਅਸਲ ਤੇ ਚੰਗੀਆਂ, ਬਹੁਤ ਚੰਗੀਆਂ ਕੁਆਲਿਟੀ ਦੀਆਂ ਵਾ ਬਾਈ ਕੋਲ।
ਵਾਹ,
ਤੇ ਬਾਈ ਜੀ ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਕਿਰਪਾ ਕਿਰਪਾ ਮਹਾਰਾਜ ਦੀ ਕਿਰਪਾ। ਰਾਜ ਜੀ ਸਿੱਧੀਆ ਕਰ ਪਤਾ ਪਤਾ ਮਾਰਦਾ ਇਹਨੂੰ।
ਹੋਰ ਸੁਣਾਓ, ਹੋਰ ਸੁਣਾਓ?
ਬੜੀ ਕਿਰਪਾ, ਚੜ੍ਹਦੀ ਕਲਾ ਵਾ।
ਚਲੋ ਚੜ੍ਹਦੀ ਕਲਾ ਰਹਿਣੀ ਚਾਹੀਦੀ ਹੈ ਜੀ ਬਾਈ ਜੀ।
ਗੱਲ ਦਾ ਵਾ ਵੀ ਮਾਲ ਵਿਕਦਾ ਜਾਂਦਾ ਵਾ ਇੱਕ ਦੋ ਦਿਨ ਇਦਾਂ।
ਹਾਂਜੀ ਹਾਂਜੀ ਹਾਂਜੀ
ਇੱਕ ਗੱਲ ਇਦਾਂ ਵਾ ਵੀ ਮੈਂ ਉਦੋਂ ਪਿੱਛੇ ਕਿਹਾ ਸੀ ਵੀ ਮਾਲ ਚੰਗਾ ਸਾਫ ਸੁਥਰਾ ਤੇ ਦੁੱਧ ਵਾਲਾ, ਅਲਾਮੇ ਵਾਲਾ ਕੰਮ ਨਹੀਂ ਆਪਾਂ ਕਰਨਾ।
ਹਾਂਜੀ ਹਾਂਜੀ ਹਾਂਜੀ
ਲੋਕ ਤੇ ਕਹਿੰਦੇ, ਆਪਾਂ ਵੀ ਕਹਿੰਦੇ ਵੀ ਛੋਟਾ ਮੁਨਾਫਾ, ਮੁਨਾਫਾ ਛੋਟਾ ਜਿਹੜਾ ਵਾ ਉਹ ਦਰ ਨਹੀਂ, ਗੱਲ ਦਾ ਗੱਲ ਨਹੀਂ ਬਣਦੀ। ਗੱਲ ਇਦਾਂ ਵਾ ਵੀ ਮੁਨਾਫਾ ਭਾਵੇਂ ਗੱਲ ਇਦਾਂ ਵਾ ਵੀ ਦੋ ਦੀ ਛੱਡ ਕੇ ਚਾਰ ਵੀ ਲੈ ਲਓ, ਪਰ ਲਾਮਾ ਨਹੀਂ ਆਵੇ ਡੰਗਰ ਦੇ ਵਿੱਚ, ਵੀ ਲਾਮਾ ਨਾ ਆਵੇ।
ਹਾਂ ਹਾਂ ਹਾਂ
ਚੰਗੀ ਮੈਂ ਮਤਲਬ ਕਿ ਕੁਆਲਿਟੀ ਵਾਲੀ। ਹੁਣ ਆਹ ਦੋਂਦੀ ਕੱਟੀ ਆ,
ਆ ਆ ਬਾਈ ਤੁਹਾਡੇ ਜਿੱਡੀ ਹੈ ਕਿ ਝੋਟੀ?
ਇਹ ਐਮ ਉਨੱਤੀ ਦੀ ਆ ਤੇ ਮਗਰ ਕੋਹੇ ਨੂਰ ਦੀ ਇਹਦੇ ਮਗਰ ਕੱਟੀ ਆ, ਉਹਨਾਂ ਦੇ ਕਹਿਣ ਮੁਤਾਬਕ।
ਐਮ ਉਨੱਤੀ ਦੀ ਆ। ਵੇਖੋ ਕਿੱਡੀ, ਵੇਖੋ ਆ ਵੇਖੋ, ਇਹ ਕੱਟੀ ਕਰ ਇੱਕ ਮਾੜੀ ਇੱਕ ਸਾਰੀ ਬਲੈਕ ਕੱਟੀ ਵੀ ਤੇ ਆ ਵੇਖੋ, ਆ ਵੇਖੋ, ਆ ਵੇਖੋ, ਐ ਵੇਖੋ ਬਰੀਕ ਚਮੜੀ।
ਆਹ ਇਹਨੂੰ ਕੱਟ ਕੇ ਕੱਟੀ ਇਹਨੂੰ ਆਹ ਵੇਖੋ, ਆ ਆ ਮੈਂ ਵੀ ਵੇਖੋ, ਆ ਵੇਖੋ ਕੀ ਚੀਜ਼ ਵੇਖ ਬਣੀ ਆ ਵੇਖ, ਐ ਬਰੀਕ ਚਮੜੀ ਦੀ। ਐਰਕਾ ਚੱਲ ਗਏ ਥੋੜਾ ਜਿਹਾ ਗਾਂਹ ਅੱਗੇ ਸਹਾਰਾ ਦਾ।
ਹਾਂ ਹਾਂ ਆ ਵੇਖੋ ਕੱਟੀ ਵੇਖੋ, ਇੱਕ ਰੰਗ ਬਲੈਕ।
ਇੱਕ ਰੰਗ ਬਲੈਕ।
ਉਹਨਾਂ ਦੇ ਕਹਿਣ ਮੁਤਾਬਕ ਆ ਵੀ ਆਪ ਐਮ ਉਨੱਤੀ ਦੀ ਆ ਤੇ ਕੋਹੇ ਨੂਰ ਦੀ ਮਗਰ ਕੱਟੀ ਆ।
ਹਾਂ, ਕੋਹੇ ਨੂਰ ਦੀ ਮਗਰ ਕੱਟੀ ਆ।
ਆਪਾਂ ਨੂੰ ਇਹ ਗੱਲ ਦਾ ਨਹੀਂ ਪਤਾ। ਮੈਂ ਇਹ ਗੱਲ ਕਹੀ ਵੀ ਮਹੀਨੇ 'ਚ ਭਾਵੇਂ ਚਾਰ ਵੀਡੀਓ ਹੀ ਪਾਈਏ, ਪਾਵਾਂਗੇ ਚੰਗੀਆਂ ਸਾਫ ਸੁਥਰੀਆਂ ਤੇ ਚੰਗੀਆਂ ਝੋਟੀਆਂ।
ਸਹੀ ਗੱਲ, ਸਹੀ ਗੱਲ ਜੀ। ਹਾਂ ਹਾਂ ਵੇਖੋ
ਕੱਟੀ ਕੋ ਦੁੱਧ ਆ ਤੇਰਾਂ ਲੀਟਰ ਦੇ ਲਾਗੇ ਬੰਨੇ, ਮੈਲਾ ਮਾਰਨਾ ਵਾ, ਹਾਲੇ ਅੱਠ ਦਿਨ ਹੋਏ ਸੂਈ ਨੂੰ।
ਤੇਰਾਂ ਲੀਟਰ ਦੇ ਲਾਗੇ, ਅੱਠ ਦਿਨ ਸੀਗੇ।
ਬਾਰਾਂ ਲੀਟਰਾਂ ਦੇ ਨਾਲ ਕੱਟੀ ਕਰਾਉਣੀ ਆ।
ਹਾਂ
ਸਿੰਘ ਕੁਆਲਿਟੀ ਦੇ ਟੈਗ ਇਹਦਾ ਆ ਜਿਹੜਾ ਵਾ ਬੰਦਾ ਮਤਲਬ ਕਿ ਮੋਬਾਈਲ ਤੇ ਸਰਚ ਮਾਰ ਕੇ ਵੇਖ ਲੈ ਵੀ ਕਿੱਥੋਂ ਦੀ ਆ।
ਹਾਂ ਹਾਂ ਠੀਕ ਠੀਕ।
ਹੁਣ ਐਡੀ ਝੋਟੀ ਇੱਧਰ ਦੀ ਦੇਸੀ, ਇਹਨਾਂ ਚੀਜ਼ਾਂ ਦਾ ਇਹ ਵਾਧਾ ਕਿ ਡਿਊਟੀ ਚੰਗੀ ਹੈ, ਤੋਕੜ ਵੀ ਲੱਖ ਰੁਪਈਏ ਦੀ ਝੋਟੀਆਂ ਵਿਕਣ ਵਾਲੀਆਂ।
ਹਾਂ ਹਾਂ ਦੋਂਦੀ ਤੇ
ਚੌਗੀ ਇੱਕ ਦੰਦ ਚੌਕ ਦਾ ਭੰਨ ਗਈ ਹੈ।
ਚੌਕ ਦਾ ਦੰਦ ਭੰਨਤਾ ਵਾ, ਐ ਦੋਂਦੀ ਆ, ਚੌਕ ਦਾ ਦੰਦ ਭੰਨਿਆ ਵਾ।
ਦੋਂਦੀ ਗਿਣ ਲਓ, ਆਵੇਗੇ ਵੀ ਦੋਂਦੀ ਗਿਣ ਲਓ। ਚੱਲ ਜਾ ਮਾਰੇ।
ਵੇਖੋ ਕਿੱਡੀ ਹਾਈਟ ਹੂਟ ਵੇਖੋ, ਬਹੁਤ ਚੰਗੀ ਸਿੰਘ ਕੁਆਲਿਟੀ ਬਹੁਤ ਚੰਗੀ।
ਮੁਨਾਫਾ ਮੁਨਾਫਾ ਆਪਾਂ ਛੋਟਾ ਕਹਿ ਕੇ ਤੇ ਖੋਟੀ ਦੇ ਦਾਂਗੇ, ਲਾਮੇ ਵਾਲਾ ਕੰਮ ਉਹ ਕੰਮ ਨਹੀਂ ਕਰਨਾ।
ਹਾਂਜੀ ਹਾਂਜੀ ਆਹ ਵੇਖੋ ਕਿੱਡੀ ਕੁਆਲਿਟੀ, ਆਹ ਵੇਖੋ, ਵੇਖੋ ਕੁਆਲਿਟੀ ਦਾ, ਆਹ ਵੇਖੋ
ਪੀਲਾ ਪਿਆ ਵੇਖੋ, ਵੇਖ ਕੀ ਆਰ ਤੇ ਕੀ ਚੀਜ਼ ਇੱਥੇ ਜਾਤ ਵਾਲੀ ਕੱਟੀ ਆ। ਮੋੜ ਜਗੀਆਂ ਇਹ ਪਾਰ ਹੱਥ
ਫੁੱਲ ਸਾਈਜ਼ ਆ।
ਫੁੱਲ ਸਾਈਜ਼ ਇਹੋ ਜਿਹੀ।
ਉੱਤੇ ਜੱਗੀ ਵਿਖਾ, ਵੇਖੋ ਕੀ ਚੀਜ਼ ਵਾ ਕੱਟੀ।
ਆਹ ਵੇਖੋ, ਆਹ
ਕਹਿਣ ਵਾਲੀਆਂ ਗੱਲਾਂ ਨਹੀਂ, ਮੁਨਾਫਾ ਛੋਟਾ ਕਹਿ ਦਈਏ ਤੇ ਮੁੜ ਕੇ ਉਧਰ ਵੇਖੋ ਠੰਡੀ ਧੀਰੀ ਵੀ ਮੁਨਾਫਾ ਥੋੜਾ ਛੋਟਾ ਕਹਿ ਦਈਏ ਮੁੜ ਕੇ ਖੋਟੀ ਲਾਮਾ ਆਵੇ ਸਾਡੀ ਮੈਂ ਦਾ ਲਾਮਾ ਨਾ ਕੋਈ ਆਊਗਾ।
ਸਹੀ ਗੱਲ ਆ, ਠੰਡੀ ਠੁੰਡੀ ਉਹ ਤਾਂ ਬੜੀ ਆ। ਹਾਂ ਕੋਈ ਨੀ, ਹਾਂਜੀ ਹਾਂ ਆ ਵੇਖੋ ਪੁੱਠੇ
ਐਦਾਂ ਮੈਂ ਬਹਿ ਜਾਓ ਠੰਡੀ
ਇੱਧਰ ਵੇਖੋ
ਬੰਨੇ ਭਾਵੇਂ ਬਹਿ ਜਾਓ, ਭਾਵੇਂ ਸੁੱਟੇ
ਆ
ਭਾਵੇਂ ਪੁੱਠੇ
ਬੰਨੇ,
ਨਾੜਾ ਵੀ
ਪਾਸੇ ਬਹਿ ਜਾਓ, ਨਾੜਾਂ ਐ ਮਗਦੀਆਂ ਫਿਰਦੀਆਂ ਕੱਟੀ ਦੀਆਂ,
ਨਾੜਾਂ ਵੇਖੋ ਦੂਰੋਂ ਚਮਕਦੀਆਂ। ਹਾਂ ਹਾਂ ਠੀਕ ਠੀਕ।
ਆ ਵੇਖੋ, ਇੱਥੇ ਬਸ।
ਇਹ ਨਾੜਾਂ ਮਗਦੀਆਂ ਫਿਰਦੀਆਂ। ਕੱਟੀ ਦੁੱਧ ਕਰੂ ਪੰਦਰਾਂ ਲੀਟਰ, ਕਹਿਣ ਵਾਲੀ ਗੱਲ ਨਹੀਂ।
ਆ ਵੇਖੋ ਜਾਣ ਵੇਖੋ ਜੀ, ਬਹੁਤ ਚੰਗੀ ਟੀਕੇ ਦੀ ਆ ਕੱਟੀ ਆਪ, ਤੇ ਮਗਰ ਵੀ ਬਹੁਤ ਚੰਗੀ ਕੁਆਲਿਟੀ ਦੀ ਕੱਟੀ ਆ। ਐਮ ਉਨੱਤੀ ਦੀ ਆ ਜੀ, ਬਹੁਤ ਚੰਗੀ।
ਐਮ ਉਨੱਤੀ ਦੀ ਆ, ਆਪ ਐਮ ਉਨੱਤੀ ਦੀ ਆ, ਕੋਹੇ ਨੂਰ ਦੀ ਮਗਰ ਕੱਟੀ ਆ।
ਹਾਂਜੀ ਹਾਂਜੀ ਤੇ ਮਗਰ ਕੋਹੇ ਨੂਰ ਦਾ ਡਬਲ ਫਾਇਦਾ ਹੋ ਗਿਆ ਜੀ, ਡਬਲ ਫਾਇਦਾ।
ਤੇ ਵੇਖੋ ਕੀ ਚੀਜ਼ ਆ, ਵੇਖੋ ਖਿੱਚੋ ਫੋਟੋ ਖਿੱਚ ਲਓ ਭਾਵੇਂ, ਇਹ ਖਿੱਚ ਲਓ ਫੋਟੋ।
ਵੇਖੋ ਬਿੰਦੀ ਵਰਗਾ ਚੱਡਾ ਜੀ, ਵੇਖੋ ਆਹ ਵੇਖੋ ਬਹੁਤ ਚੰਗੀ, ਡਬਲ ਫਾਇਦਾ।
ਕੱਟੀ ਦਾ ਮੁੱਲ ਛੋਟਾ ਹੀ ਕਰਨਾ ਵਾ, ਤੇ ਮੈਂ ਇਹ ਵੀ ਗੱਲ ਕਹੀ ਆ ਵੀ ਲਾਮੇ ਵਾਲਾ ਕੰਮ ਆਪਾਂ ਨਾ ਕਰਨਾ ਵਾ।
ਹਾਂਜੀ ਹਾਂਜੀ,
ਮੈਂ ਉਹ ਕਿਸੇ ਵਪਾਰੀ ਨੂੰ ਦੇ ਦਾਂਗੇ ਜਾਂ ਮੰਡੀ 'ਚ ਪਾ ਕੇ ਦੇਵਾਂਗੇ, ਵੇਚ ਦੇਵਾਂਗੇ। ਜਿਹੜੀ ਚੰਗੀ ਮੈਂ ਵਾ, ਚੰਗੀ ਮੈਂ ਦਾ ਮੈਂ ਤੇ ਇਹ ਵੀ ਗੱਲ ਕਹਿਣਾ, ਹਰ ਕੋਈ ਵਪਾਰੀ ਭਾਵੇਂ ਪੰਜ ਵੀ ਮੁਨਾਫਾ ਲਵੇ, ਗਾਹਕ ਤੇ ਖੁਸ਼ ਹੋਵੇ।
ਸਹੀ ਗੱਲ।
ਕੱਟੀ ਤੇ ਇੱਕ ਸੱਤਰ ਦੀ
ਇੱਕ ਤਿੰਨ ਲੱਖ ਵੀ ਮੰਗੀ ਜਾਂਦੇ ਉਦਾਂ ਦੇ।
ਵਿਕਦੀ ਆ, ਦੋ ਦੀ ਵਿਕਦੀ ਇੱਕ ਸੱਤਰ ਦੀ ਵੀ, ਪਰ ਕੱਟੀ ਦੇਣੀ ਆ ਹਾਂ ਜਾਂ ਨਾ ਇੱਕ ਤੀਹ ਦੀ।
ਹਾਂ, ਇੱਕ ਤੀਹ ਦੀ। ਵੇਖੋ ਬਾਈ ਜੀ, ਲਾਗੇ ਹੋ ਕਿੱਡੀ ਹਾਈਟ ਹੈ ਮਾੜੀ ਲਾਗੇ ਹੋ।
ਹਾਂ, ਪੰਜ ਸੌ ਰੁਪਈਆ ਛੋੜ ਕਰਾਂਗੇ। ਵੇਖੋ ਕਿੱਡਾ ਕੱਦ ਵਾ, ਕਿੱਡਾ ਕੱਦ ਵਾ, ਪੰਜ ਫੁੱਟ ਕੱਟੀ ਜਵਾਨ ਵਾ ਫੁੱਲ।
ਆਹ ਵੇਖੋ ਕਿੱਡੀ ਹਾਈਟ ਵੇਖੋ ਬਾਈ ਜਿੱਡੀ ਆ ਵੇਖੋ। ਹਾਂ, ਜਵਾਨ ਵੇਖੋ ਕਿੱਡੀ ਆ ਕੱਟੀ।
ਅਗਲੇ ਸੂਏ ਨੂੰ ਹੋਰ ਦੂਣੀ ਹੋ ਜੂ।
ਹਾਂ, ਥਾਣ ਬਹੁਤ ਚੰਗਾ, ਪਸਮਾ ਕੇ ਹੋਰ ਕੱਢ ਦੂਗੀ।
ਥਣ ਬੜਾ ਚੰਗਾ ਲੱਗਾ, ਚਵਾਈ ਬੜੀ ਚੰਗੀ, ਵੀ ਚਵਾਈ ਬੜੀ ਚੰਗੀ ਆ।
ਆਹ ਵੇਖੋ, ਆ ਬਹੁਤ ਕੱਟੀ ਚੰਗੀ, ਬਹੁਤ ਚੰਗੀ ਕੁਆਲਿਟੀ।
ਸ਼ਾਮਾਂ ਦੇ ਟਾਈਮ ਨਾਲ ਤਾਂ ਹੋਰ ਫੁੱਲ ਬਣ ਜਾਂਦੀ ਆ।
ਹਾਂ ਹਾਂ ਹਾਂ, ਦਸ ਵਜੇ ਠੀਕ ਹੈ।
ਹੁਣ ਟਾਈਮ ਦਸ ਕੁ ਵਜੇ ਆ। ਇਹ ਵੀ ਸੂਆ ਪਹਿਲਾ, ਚਾਰ ਦੰਦ ਵਾ। ਇਹਦੇ ਕੋਲ ਦੁੱਧ ਚੌਦਾਂ ਕੁ ਲੀਟਰ ਵਾ, ਵੀ ਚੌਦਾਂ ਲੀਟਰ ਦੁੱਧ ਵਾ ਇਹਦੇ ਕੋਲ, ਤੇ ਤੇਰਾਂ ਦਾ ਕੋਈ ਲੈ ਜੀ ਹੋਊ ਚੌਦਾਂ।
ਚੌਦਾਂ ਲੀਟਰ। ਠੀਕ ਹੈ ਠੀਕ ਹੈ ਠੀਕ ਹੈ ਜੀ। ਲੈ ਆਓ ਜੀ, ਕੱਢ ਦਿਓ ਜੀ, ਕੱਢ ਦਿਓ।
ਚੌਦਾਂ
ਚਾਰ ਦੰਦ, ਤੇਰਾਂ ਲੀਟਰ ਦੁੱਧ।
ਕੱਢ ਲੈ।
ਲੈ ਆਓ ਜੀ, ਪੈਰ 'ਚ ਕੱਢ ਦਿਓ।
ਜਿਆਦੀ ਚੰਗੀ ਅਸਲ ਵਾ ਇਹ ਵੀ, ਅਸਲ ਵਾ, ਲੇਵਾ ਲਾਵਾ ਬੜਾ ਚੰਗਾ।
ਹਾਂਜੀ ਹਾਂਜੀ। ਆਹ ਵੇਖੋ ਗੋਲ ਸਿੰਘ, ਸਿੰਘ ਗੋਲ ਜੇ। ਆਹ ਵੇਖੋ, ਹਾਂ
ਇਹਨੂੰ ਸੂਈ ਨੂੰ ਬਾਰਾਂ ਤੇਰਾਂ ਦਿਨ ਹੋ ਗਏ, ਬਾਰਾਂ ਤੇਰਾਂ ਦਿਨ ਹੋ ਗਏ ਇਹਨੂੰ ਸੂਈ।
ਆਹ ਵੇਖੋ,
ਸਿੰਗਲ ਹੱਡੀ, ਜਿਹੜੀ ਵੀ ਕੋਈ ਉਹ ਵੀ ਸਿੰਗਲ ਹੱਡੀ, ਵੀ ਉਹ ਵੀ ਸਿੰਗਲ ਹੱਡੀ ਤੇ ਇਹ ਵੀ ਸਿੰਗਲ ਹੱਡੀ।
ਸਿੰਗਲ ਹੱਡੀ, ਕੋਈ ਗੱਲ ਨਹੀਂ ਆ। ਆਹ ਵੇਖੋ, ਢਿੱਲਾਂ ਢੁੱਲਾਂ ਹਲੇ ਕੱਢਣੀਆਂ ਇਹਨੇ ਕੱਟੀ ਨੇ।
ਇਹਦੀ ਗਾੜ ਦੋ ਢਾਈ ਕਿਲੋ ਗਾੜ ਹੀ ਆ, ਢਾਈ ਕਿਲੋ ਵੀ ਢਾਈ ਕਿਲੋ ਗਾੜ ਹੀ ਆ।
ਦੋ ਢਾਈ ਕਿਲੋ ਗਾੜ ਆ। ਢਿੱਲਾਂ ਜਿਹੜੀਆਂ ਹਲੇ ਕੱਢਣੀਆਂ ਵਾ ਇਹਨੇ ਮੈਂ ਝੋਟੀ ਨੇ। ਆਹ ਵੇਖੋ, ਸਾਫ ਬਹੁਤ ਜ਼ਿਆਦੀ। ਹਾਂ,
ਜਿਆਦੀ ਅਸਲ ਤੇ ਜਿਆਦੀ ਚੰਗੀ ਆ। ਦੁੱਧ ਪੰਦਰਾਂ ਸੋਲਾਂ ਕਿਲੋ ਝੋਟੀ ਭਰੀ ਜਾਊਗੀ, ਚਾਰ ਦੰਦ ਵਾ।
ਚੰਗੀ। ਹਾਂਜੀ ਹਾਂਜੀ, ਚਾਰ ਦੰਦ ਆ ਜੀ।
ਇਹਦਾ ਭਾਵੇਂ ਇੱਕ ਸੱਠ ਇੱਕ ਸੱਤਰ ਜਿੰਨਾ ਮਰਜ਼ੀ ਮੁੱਲ ਕਰੀ ਜਾਈਏ, ਹਾਂ ਜਾਂ ਨਾ ਇੱਕ ਪੈਂਤੀ ਦੀ ਦੇਣੀ ਆ।
ਠੀਕ, ਇੱਕ ਪੈਂਤੀ ਦੀ।
ਹਾਂ, ਵੀ ਇੱਕ ਪੈਂਤੀ ਦੀ।
ਠੀਕ ਹੈ ਬਾਈ ਜੀ, ਠੀਕ ਹੈ।
ਜੱਗੀ ਇਹਦੇ ਹੱਥ ਫੇਰ ਕੇ ਵਿਖਾ ਥੱਲੇ ਪੁੱਤ ਬਹਿ ਗਏ।
ਆਹ ਵੇਖੋ
ਇਹ ਇਹਦੇ ਖੀਰੀ ਕੱਟੀ, ਇੱਕ ਦੰਦ ਦੋ ਦਾ ਭੰਨਿਆ ਜੇ।
ਖੀਰੀ ਕੱਟੀ। ਆਹ ਵੇਖੋ ਖੀਰੀ ਕੱਟੀ, ਠੰਡੀ ਸੀਲ, ਦੋਂਦ ਦਾ, ਸਾਰੀ ਬਲੈਕ ਜਾਮ ਨੂੰ, ਜਾਮ ਨੂੰ ਹੈ ਤੇ ਜਾਮ ਨੂੰ।
ਲੋ ਓਏ, ਇੱਕ ਦੰਦ ਭੰਨਿਆ ਦੋਂਦ ਦਾ। ਆਹ ਵੇਖੋ ਕੀ ਚੀਜ਼ ਵਾ, ਕਿੱਡਾ ਵੇਖੋ ਪਿੱਠ ਪੁੜਾ, ਤੇ ਮਗਰ ਵੀ ਕੱਟੀ ਇਹਦੇ, ਤੇ ਮਗਰ ਵੀ ਕੱਟੀ ਇਹਦੇ ਕੋਲ। ਕੱਟੀ ਕੋ ਬਾਰਾਂ ਲੀਟਰ ਇਹ ਵੇਲੇ ਬੋਲਾ ਵਾ।
ਬਾਰਾਂ ਲੀਟਰ ਬੋਲਾ।
ਅੱਜ ਚੌਥਾ ਦਿਨ ਸੂਈ ਨੂੰ, ਤੀਜਾ ਚੌਥਾ ਦਿਨ, ਤੀਜੇ ਚੌਥੇ ਦਿਨ ਦੀ ਸੂਈ ਨੂੰ ਆਪਾਂ ਜਿੱਦਣ ਦੁੱਧ ਤੇ ਆ ਗਈ ਐ, ਬਿੰਦੀਆਂ ਪੂਰੀਆਂ ਚਮਕਣਗੀਆਂ।
ਆ ਠੀਕ ਹੈ ਠੀਕ ਹੈ, ਕੱਟੀ ਮਗਰ। ਠੀਕ ਹੈ, ਹਾਂਜੀ ਹਾਂਜੀ,
ਹੈਗਾ ਬਾਰਾਂ ਲੀਟਰ, ਗਿਆਰਾਂ ਨਾ ਕੋਈ ਲੈ ਜੇ। ਤੇ ਚੱਡਾ ਕਿੰਨਾ ਚੌੜਾ ਤੋੜ, ਚੱਡਾ ਕਿੰਨਾ ਚੌੜਾ ਤੇ ਕਿੰਨਾ ਮਤਲਬ ਕਿ ਪਸਮਾ ਕੇ ਥਣ ਰੋਗ ਰੋਗ ਦਾ ਕੱਢਦੀ ਕੱਟੀ।
ਲੈ ਆਓ ਜੀ, ਐਨ ਲੈ। ਸਹੀ ਗੱਲ, ਸਹੀ ਗੱਲ। ਆਹ ਵੇਖੋ ਸਿੰਘ ਵੇਖੋ ਕਿੱਡੀ ਕੁਆਲਿਟੀ ਦਾ ਲੱਗਾ ਵਾ।
ਚੱਡਾ ਚੁੱਡਾ ਬੜਾ ਚੌੜਾ, ਗਾਂਹ ਪਛਾਂ ਐ ਚੱਡਾ, ਜਿੰਨਾ ਗਾਂਹ ਨੂੰ ਓਨਾ ਪਛਾਂ ਨੂੰ।
ਹਾਂ ਵੇਖੋ ਪਿੱਠ ਪੂਰਾ ਬਹੁਤ ਚੰਗਾ ਕੱਟੀ ਦਾ, ਬਹੁਤ ਜ਼ਿਆਦਾ ਕਾਲੀ ਜਾਮਨ ਵਰਗੀ ਆ ਵੇਖੋ।
ਐ ਕਾਲੀ ਜਾਮ ਨਾਲ ਕੀ ਆ।
ਗੁਣਾ ਨਾ ਭਰੀ ਆ ਗੁਣਾ ਨਾ ਭਰੀ ਵੇਖੋ।
ਸਹੀ ਗੱਲ, ਸਹੀ ਗੱਲ।
ਇਹੋ ਜਿਹੇ ਕੱਟੀਆਂ ਦੇ ਲੈ ਜੇ ਕੋਈ ਕਿਸੇ ਗੱਲ ਦੀ ਕਮੀ ਨਹੀਂ।
ਕਿਸੇ ਬੰਨਿਓ ਨਹੀਂ।
ਵੇਖ ਚੱਡਾ ਕਿੰਨਾ ਲੰਮਾ ਵਾ, ਉਹਨਾਂ ਹੀ ਗਾਂਹ ਨੂੰ ਉਹਨਾਂ ਪਛਾਂ ਨੂੰ।
ਹਾਂ, ਆ ਵੇਖੋ ਕੱਟੀ ਤੇ ਭੱਜ ਭੱਜ ਜਾਂਦੀ ਆ।
ਇੱਥੇ ਦੇਖੀ ਬੱਚੇ ਦੇ ਖਿਲਾਰ, ਬੱਚੇ ਦੇ
ਵੇਖੋ ਬੱਚੇ ਦੇ ਖਿਲਾਰ ਦੋ ਜੀ। ਆ ਵੇਖੋ ਕੱਟੀ ਦਾ ਵੇਖੋ ਹਵਾਨਾ ਸਾਫ ਕੱਡਾ।
ਹੁਣ ਬਹਿ ਕੇ ਖਾ
ਹਾਂ
ਧਾਰ ਦੇ ਦੇ, ਧਾਰ ਦੇ।
ਹਾਂ,
ਆ ਮੂੰਹ ਵਿਖਾ ਲੈਣੀ, ਵੇਖੋ ਵੇਖੋ ਠੰਡੀ ਧੀਰੀਆਂ ਕੱਟੀਆਂ ਬਿਨਾਂ ਬੱਚੇ ਤੋਂ, ਇੱਕ ਦੰਦ ਦੋ ਦਾ ਭੰਨਿਆ ਵਾ।
ਮੂੰਹ ਵਿਖਾ ਲੈਣੀ ਆ। ਵੇਖੋ, ਹਾਂ, ਦੋ ਦਾ ਭੰਨਿਆ ਵਾ, ਸਹੀ ਗੱਲ ਜੀ।
ਤੇ ਜਦੋਂ ਕੱਟੀ ਪਸਮਦੀ ਆ ਨਾ, ਉਦੋਂ ਗੱਲਾਂ ਹੋਰ ਡੇਢ ਕਿਲੋ ਪੌਣੇ ਦੋ ਕਿਲੋ ਇਹ ਹਾਲੇ ਕੱਟੀ ਕੋ ਗਾੜ ਹੀ ਆ।
ਐ ਕੀ ਬਾਈ ਆਪਣੇ ਜਿਹੜੀਆਂ ਲਿਆਂਦੀਆਂ ਤੁਸੀਂ ਬਹੁਤ ਚੰਗੀਆਂ ਲਿਆ।
ਚੱਲ ਬੰਦ ਜਗੀ ਬਸ ਜੈਦੀਆਂ ਅਸਲ ਤੇ ਜੈਦੀਆਂ ਚੰਗੀਆਂ ਆਵੇ।
ਹਾਂ
ਹੁਣ ਹੋਰ ਬਲਕਿ ਆਉਣ ਡੀਆਂ ਬਲਕਿ ਵੀਡੀਓ ਸਾਨੂੰ ਜਾਵਾਂਗੇ ਇੱਕ ਦੋ ਦਿਨਾਂ।
ਹਾਂ ਹਾਂ
ਮੇਰਾ ਸਰੀਰ ਥੋੜਾ ਢਿੱਲਾ ਹੋਣੇ ਕਰਕੇ ਗੱਲ ਏਦਾਂ ਮੈਂ ਵੀ ਬਾਹਰ ਘੱਟ ਥੋੜਾ ਗਏ ਆ।
ਹਾਂਜੀ ਹਾਂਜੀ, ਵਾਹਵਾ ਚਿਰ ਹੀ ਹੋ ਗਿਆ ਤੁਹਾਨੂੰ ਢਿੱਲਾ ਹੋਇਆ ਸਰੀਰ। ਹਾਂ, ਆਹ ਬੱਚਾ ਚੁੰਗਿਆ ਜੀ, ਉਹ ਚੁੰਗਿਆ ਜੀ,
ਹਾਂ, ਇਹ ਤੇ ਚਲੋ ਆਪਣੇ ਰੱਬ ਜਗੀ ਭੱਜ ਕੇ ਬੱਚਾ ਚੁੰਗੇ ਫੜ ਪਛਾਣ ਬੰਦੇ ਸ਼ਾਂ ਬੰਦੇ ਸ਼ਾਂ ਬੰਦੇ ਪਸਮ ਪਈ ਉਹਦੀ ਭਾਰਾਂ ਭਾਵੇਂ ਮਾਰ ਕੇ ਖਾ ਲਈ।
ਸ਼ਾਹ ਬੰਦ। ਉਹ ਪਸਮ ਪੀ ਆ ਵੇਖੋ ਹੁਣ, ਆਹ ਕੱਟੀ ਵੇਖੋ ਪਸਮ ਪੀ ਜੇ।
ਉਹਦਾ ਉਹਦਾ ਮੁੱਲ ਬਿਲਕੁਲ ਦੇਣ ਲੈਣ ਵਾਲੀ ਗੱਲ ਇੱਧਰ ਕਰ ਲਾ ਜੱਗੀ, ਫੜ ਧਾਰਾ ਮਾਰ।
ਅੱਜ ਤਾਂ ਪਹਿਲਾਂ ਵੇਖ ਲਈਏ। ਆਹ ਵੇਖੋ, ਆ
ਆ ਪਸਮ ਪਈ ਆ,
ਆ ਵੇ ਕੱਟੀ ਤੇ ਬਹੁਤ ਚੰਗੀ ਚਵਾਈ ਆ। ਆ
ਆ ਵੇਖੋ ਜਿਆਦੀ ਚੰਗੀ ਆ ਵੀ ਜਿਆਦੀ ਕੱਟੀ ਚੰਗੀ ਆ। ਉਹ ਕੱਟੀ ਦਾ ਜਿਹੜੀ ਆ ਲਾਸਟ ਵਾਲੀ, ਉਹਦਾ ਮੁੱਲ ਨਹੀਂ ਕੋਈ ਕਰਨਾ ਕੱਟੀ ਦਾ।
ਹਾਂਜੀ,
ਲੈ ਜੇ ਕੋਈ ਜਿਹੜਾ ਮਰਜ਼ੀ ਮੁੱਲ ਭਾਵੇਂ ਇੱਕ ਚਾਲੀ ਇੱਕ ਪੈਂਤੀ ਕਰੀ ਜਾਈਏ, ਇੱਕ ਸਤਾਈ ਤੇ ਇੱਕ ਪੱਚੀ ਦੀ ਦੇ ਦਾਂਗੇ, ਇੱਕ ਪੱਚੀ ਦੀ ਦੇ ਦਾਂਗੇ।
ਇੱਕ ਪੱਚੀ ਦੀ। ਕੋਈ ਨਹੀਂ ਆਏ ਗਏ ਦਾ ਤਿੰਨਾਂ ਚ ਮਾਣ ਕਰ ਦਿਓ।
ਜਿਆਦੀਆਂ ਚੰਗੀ, ਪਤਾ ਗੱਲ ਕੀ ਜੇ ਬਾੜ ਸਾਹਿਬ, ਜਿਆਦੀ ਮੈਂ ਚੰਗੀ ਜਿਹੜੀ ਮੁੱਲ ਲਾ ਕੇ ਆਉਂਦੀ ਆ।
ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ ਆ।
ਹੁਣ ਕੱਟੀ ਪਸਮੀ ਆ ਨਾ, ਵੇਖੋ ਥਣ ਕੱਟੀ ਨੇ ਕੱਢਿਆ ਦੂਜਣ ਵਾਲਾ, ਚਵਾਈ ਖੋਲਿਆਂ ਵਾਲੀ ਚਵਾਈ ਜਿੱਦਾਂ ਮਈਆਂ ਸੋਇਆ ਚ ਹੁੰਦੀਆਂ।
ਪਸਮੀ ਆ ਵੇਖੋ ਕੀ ਬਣਿਆ। ਹਾਂ, ਹੁਣ ਆ ਜਿਹੜੀ ਕੱਟੀ ਜਿਹੜੀ ਤੀਜੇ ਨੂੰ ਆ ਆ ਮੈਂ ਕਿਹਾ ਸਹੀ ਗੱਲ ਬਾਈ, ਥਣ ਤੇ ਬਹੁਤ ਵਧੀਆ।
ਤੇ ਥਣ ਤੇ ਚਵਾ ਵੇਖੋ, ਤੋਰ ਕੇ ਵਿਖਾਲ ਜਗੀ।
ਹੁਣ ਵੇਖੋ ਕੱਟੀ ਤੁਰ ਕੇ,
ਇਹੋ ਜਿਹੀਆਂ ਤਾਂ ਉਤਰਾ ਲੋਕੀ ਇੱਕ ਸੱਤਰ ਡੇਢ ਡੇਢ ਮੰਗਣ ਡੇ ਆ।
ਨਹੀਂ ਮੰਗਣ ਦੇ, ਮੰਗਣ ਦੇ ਬਾਈ ਜੀ, ਮੰਗਣ ਦੇ ਆ ਬਹੁਤ। ਇੱਕ ਵਾਰੀ ਆਓ ਇੱਥੇ, ਹਾਈਟ ਵੇਖੋ, ਚਵਾਈ ਵੇਖੋ ਕੱਟੀਆਂ ਦੀਆਂ।
ਥਣ ਵੇਖੋ ਕਿੱਡਾ।
ਹਾਂਜੀ, ਖਰਚਾ ਚੜ ਜਾਂਦਾ ਜੀ।
ਇਹਨਾਂ ਦੇ ਪੰਜ ਪੰਜ ਹਜ਼ਾਰ ਛੇ ਛੇ ਹਜ਼ਾਰ ਖਰਚਾ ਵਾ। ਬੜੇ ਫਿਰ ਤੁਰ ਕੇ ਬੜਾ ਮਤਲਬ ਕੇ ਸੋਚ ਪਰਖ ਕੇ ਫਿਰ ਮਾਲ ਲਿਆ ਵਾ ਵੀ ਚੰਗੀਆਂ ਝੋਟੀਆਂ ਤੇ ਵਿਕਦਾ ਵੀ ਜਾਂਦਾ ਵਾ ਮਾਲਕ ਦੀ ਕਿਰਪਾ ਨਾਲ।
ਹਾਂ
ਮਾਲ ਬਹੁਤ ਹੀ ਵਧੀਆ ਵਿਕਦਾ। ਗਾਲੇ ਪਾਸੋਂ ਇੱਧਰ ਵੀ ਥਣ ਵਿਖਾ ਦਿਓ, ਪਰਲੇ ਪਾਸੋਂ ਵਿਖਾ ਦਿਓ।
ਹਾਂਜੀ ਹਾਂਜੀ,
ਵੇਖੋ ਗਾੜ ਕਿਸ ਤਰ੍ਹਾਂ ਦੀ ਆ, ਪਰਲਾ ਪਾਸਾ ਵਿਖਾ ਦਿਓ।
ਇਹ ਆ ਗਾਰਡਨ ਨਾਰਾ ਵੇਖੋ।
ਇਹ ਧਾਗੇ ਵਰਗੀ ਪੂਛ ਆ ਕੱਟੀ ਦੀ।
ਸਹੀ ਗੱਲ ਹੈ ਯਾਰ। ਆ
ਇਹੋ ਜਿਹੀਆਂ ਝੋਟੀਆਂ ਦੇ ਤੇ ਆਪਾਂ ਨੂੰ ਦਵਾਨੇ ਚੰਗੀ ਹੌਲੀ ਹੌਲੀ ਜਦੋਂ ਜਾਈਦਾ ਉਧਰ ਨੂੰ ਚੰਗੀ। ਇੱਥੇ ਵੀ ਕਾਲੀ ਕੁਲੀਆਂ ਮਿਲ ਜਾਂਦੀਆਂ ਮਈਆਂ, ਪਰ ਉਹ ਮਈਆਂ ਦਾ ਥੋੜਾ ਸੂਆ ਘੱਟ ਹੁੰਦਾ ਵਾ, ਇਹਨਾਂ ਦਾ ਸੂਆ ਲੰਮਾ ਟਾਈਮ ਆ।
ਹਾਂਜੀ ਹਾਂਜੀ,
ਬਾਕੀ ਜਿਹਨੂੰ ਕਿਸੇ ਨੂੰ ਸਮਝੋ ਆ, ਜਿਹੜੇ ਬੰਦੇ ਨੇ ਉਧਰ ਦੀਆਂ ਮਈਆਂ ਚੋਈਆਂ ਉਹਨੇ ਲੈ ਲੈਣੀਆਂ ਵਾ।
ਉਧਰ ਲੈ ਲੈਣੀ। ਹਾਂਜੀ ਹਾਂਜੀ, ਮਾਝੀ ਆ, ਸਹੀ ਗੱਲ।
ਦੂਜੇ ਮੇਰੇ ਵਰਗੇ ਆਸਤੇ ਤੇ ਮੱਝ ਹੀ ਆ ਇਹ। ਤੇ ਚਲੋ ਪਿੰਡ ਆਪਣਾ ਮੱਤੇਵਾਲ ਜੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ, ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਬਾਹਠ ਨੌ ਪੈਂਹਠ।